ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਆਪਾਂ ਨੇ ਵੀਡੀਓ 'ਚ ਨਾਲੇ ਤਾਂ ਤੁਹਾਨੂੰ ਸੂਟ ਵੀ ਦਿਖਾਉਣੇ ਆ, ਨਾਲੇ ਕੁਝ ਕੁ ਗੱਲਾਂ ਕਰਨੀਆਂ ਨੇ। ਜਿਵੇਂ ਕਿ ਇੱਕ ਤਾਂ ਨਾ ਸਾਰਿਆਂ ਨੂੰ ਰਿਕੁਐਸਟ ਹੈ ਵੀ ਜਿਨ੍ਹਾਂ ਜਿਨ੍ਹਾਂ ਦੇ ਆਪਾਂ ਪਾਰਸਲ ਭੇਜ ਦਿੰਦੇ ਆ, ਪਲੀਜ਼ ਆਪ ਦੱਸਿਆ ਕਰੋ ਹਨਾ, ਜਦੋਂ ਵੀ ਤੁਹਾਡੇ ਕੋਲੇ ਪਹੁੰਚ ਜਾਂਦਾ। ਕਈ ਵਾਰ ਖੁਦ ਦੇ ਵੀ ਨਹੀਂ ਯਾਦ ਰਹਿੰਦਾ ਹਨਾ, ਫਿਰ ਅੱਗੋਂ ਚੈਟ ਨੀਚੇ ਦੀ ਨੀਚੇ ਜਾ ਕੇ ਆਪਾਂ ਫਰੋਲਦੇ ਆ, ਜਦੋਂ ਵੀ ਪੁੱਛਦੇ ਆ ਫਿਰ ਪੁੱਛਣਾ ਪੈਂਦਾ ਵੀ ਤੁਹਾਡੇ ਪਾਰਸਲ ਪਹੁੰਚ ਗਏ ਨੇ। ਇੱਕ ਵਾਰ ਸਾਰੇ ਰਿਸਪੌਂਸ ਜ਼ਰੂਰ ਦਿਆ ਕਰੋ ਜਿਨ੍ਹਾਂ ਦੇ ਆਪਣੇ ਸੂਟ ਪਹੁੰਚ ਜਾਂਦੇ ਨੇ। ਤੇ ਦੂਜੀ ਗੱਲ ਹਨਾ, ਜਿਵੇਂ ਤੁਹਾਨੂੰ ਦੱਸਦੇ ਆ, ਇੱਕ ਆਪਣੇ ਫੋਰਨ ਦੇ ਕਸਟਮਰ ਸੀ, ਉਹਨਾਂ ਦੀ ਨਾ ਇੱਕ ਮਤਲਬ ਸੂਟ ਨੇ ਜਿਹੜੇ ਪ੍ਰੋਬਲਮ ਜੀ ਆ ਗਈ ਸੀ, ਉਹ ਤੁਹਾਨੂੰ ਦੱਸਦੇ ਕੀ ਹੋਇਆ। ਉਹਨਾਂ ਨੇ ਜਿਹੜਾ ਬਾਟਮ ਦਾ ਨਾਪ ਆ ਨਾ, ਜਿਵੇਂ ਉਹ ਬੈਲਟ ਤੋਂ ਬਿਨਾਂ ਆਪਾਂ ਨੂੰ ਦੱਸਤਾ, ਜਿਹੜਾ ਸਾਨੂੰ ਤੁਸੀਂ ਨਾਪ ਭੇਜਦੇ ਹੁੰਦੇ ਹੋ ਪਲੀਜ਼ ਸਾਰਾ ਨਾ ਪ੍ਰੋਪਰ ਤਿਆਰ ਦਾ ਨਾਪ ਭੇਜ ਦਿਆ ਕਰੋ। ਇਹੋ ਜਿਹੀ ਕੋਈ ਗੱਲ ਨਹੀਂ ਆ, ਸਟਿਚਿੰਗ 'ਚ ਕੋਈ ਇਸ਼ੂ ਨਹੀਂ ਆਉਂਦਾ, ਫਿਟਿੰਗ 'ਚ ਕੋਈ ਇਸ਼ੂ ਨਹੀਂ ਆਉਂਦਾ, ਥੋੜ੍ਹਾ ਕਿਤੇ ਨਾ ਕਿਤੇ ਨਾ ਨਾਪ 'ਚ ਪ੍ਰੋਬਲਮ ਰਹਿ ਜਾਂਦੀ ਹੈ। ਜਿਵੇਂ ਹੁਣ ਉਹਨਾਂ ਦੇ ਨਾ ਬੈਲਟ ਤੋਂ ਬਿਨਾਂ ਦੱਸਤਾ, ਉਹ ਦੇਖੋ ਤਿੰਨ ਸਾਢੇ ਤਿੰਨ ਜਾਂ ਚਾਰ ਇੰਚ ਦਾ ਫਰਕ ਪੈ ਗਿਆ। ਇਹ ਨਾ ਜਿਵੇਂ ਉਹ ਖਰਾਬ ਹੋ ਗਿਆ ਹਨਾ ਬਾਟਮ, ਉਹਨਾਂ ਨੇ ਦੁਬਾਰਾ ਆਪਣੇ ਤੋਂ ਸੂਟ ਫਿਰ ਬਣਵਾਏ ਨੇ ਸਹੀ ਨਾਪ ਦੇ, ਫਿਰ ਦੁਬਾਰੇ ਕੋਰੀਅਰ ਕਰਨੇ ਪੈਣਗੇ। ਹੁਣ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪ੍ਰੋਬਲਮ ਆਈ ਹੈ ਨਾ, ਹੁਣ ਉਹਨਾਂ ਦੇ ਤਾਂ ਪੈਸੇ ਵੇਸਟ ਗਏ ਨੇ ਬਾਟਮ ਦੇ ਉੱਪਰ। ਚਲੋ ਆਪਾਂ ਨੇ ਤਾਂ ਹਨਾ ਕਰਕੇ ਦੇਤੇ, ਸਟੱਫ ਪਿਆ ਸੀ। ਕਈ ਵਾਰ ਸਟੱਫ ਨਹੀਂ ਮਿਲਦਾ ਨਾ, ਉਦੋਂ ਪ੍ਰੋਬਲਮ ਆ ਜਾਂਦੀ ਹੈ। ਤੁਸੀਂ ਹਰ ਇੱਕ ਚੀਜ਼ ਦਾ ਤਿਆਰ ਦਾ ਨਾਪ ਭੇਜਿਆ ਕਰੋ ਪ੍ਰੋਪਰ ਹਨਾ। ਜੇ ਤੁਸੀਂ ਭੇਜ ਰਹੇ ਹੋ ਬੈਲਟ ਤੋਂ ਬਿਨਾਂ ਤਾਂ ਤੁਸੀਂ ਮੈਂਸ਼ਨ ਕਰਿਆ ਕਰੋ ਕਿ ਅਸੀਂ ਬੈਲਟ ਤੋਂ ਬਿਨਾਂ ਭੇਜ ਰਹੇ ਹਾਂ ਤੇ ਵੀ ਇੰਨੇ ਇੰਚ ਦੀ ਸਾਡੀ ਬੈਲਟ ਹੋਵੇ, ਇੰਨੇ ਇੰਚ ਦਾ ਹਨਾ ਲੋਅਰ ਪਾਰਟ ਹੋਵੇ, ਤਾਂ ਐਵੇਂ ਕਰਕੇ ਤੁਸੀਂ ਨਾਪ ਭੇਜਿਆ ਕਰੋ। ਤੇ ਅੱਜ ਦੇ ਜਿਹੜੇ ਸੂਟ ਨੇ ਉਹ ਆਪਣੇ ਖਾਦੀ ਕਾਟਨ ਦੇ ਉੱਪਰ ਨੇ, ਬਹੁਤ ਹੀ ਵਧੀਆ ਖਾਦੀ ਕਾਟਨ ਆ ਤੇ ਰਾਮਟੈਕਸ ਬ੍ਰਾਂਡ ਦੀ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋ ਤੇ ਵਿਦ ਲਾਈਨਿੰਗ we stitch ਕਰਾ ਸਕਦੇ ਹੋ, ਵਧੀਆ ਰਹੂਗੀ। ਜੇ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਕੋਈ ਇਸ਼ੂ ਨਹੀਂ ਹੈ, ਬਹੁਤ ਹੀ ਸੋਹਣਾ ਬਣੂਗਾ ਸੂਟ। ਬਹੁਤ ਹੀ ਸੋਹਣੇ ਸਰਦਾਰੀ ਜਿਹੇ ਕਲਰ ਨੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਅੱਜ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ। ਅੱਜ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਰਿਹਾ ਜੀ ਆਪਣਾ ਪਹਿਲਾ ਸੂਟ, ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਕੇ ਨੇ। ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਵਾ ਤੇ ਇਹਦਾ ਸਟੱਫ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਸੌਫਟ ਆ। ਠੀਕ ਹੈ ਜੀ, ਪਹਿਲਾ ਲਾਈਟ ਬਰਾਊਨ ਜਿਹਾ ਕਲਰ ਹੈ ਇਹ। ਨੈਕਸਟ ਕਲਰ ਹੈ ਜੀ ਆਪਣਾ। ਇਹ ਸੂਟ ਆਪਾਂ ਨੇ ਸ਼ਿਮਰ ਸਟੱਫ ਤੇ ਰੈਡੀ ਕੀਤਾ ਸੀ, ਬਹੁਤ ਹੀ ਸੋਹਣਾ ਕਲਰ ਸੀਗਾ, ਸਾਰਿਆਂ ਨੇ ਬਹੁਤ ਡਿਮਾਂਡ ਕਰੀ। ਆਪਾਂ ਕਾਫੀ ਪ੍ਰਿੰਟ 'ਚ ਕਾਫੀ ਸਟੱਫ 'ਚ ਇਹ ਵਾਲਾ ਕਲਰ ਲੈ ਕੇ ਆਏ ਸੀ, ਫਿਰ ਇਹ ਵਾਲੀ ਮੈਚਿੰਗ ਰਹੂਗੀ। ਬਹੁਤ ਸੋਹਣਾ ਸਟੱਫ ਹੈ ਜੀ।
ਜਿਵੇਂ ਗਰਮੀਆਂ ਦੇ ਵਿੱਚ ਨਾ ਇਹ ਸਟੱਫ, ਮਤਲਬ ਆਪਾਂ ਇਹ ਕਹਿ ਸਕਦੇ ਆ ਵੀ ਠੰਡਾ ਜਿਹਾ ਸਟੱਫ ਹੈ ਇਹ। ਆਪਾਂ ਕਿਤੇ ਨਾ ਕਿਤੇ ਫਿਰ ਗਰਮੀ ਦੇ ਵਿੱਚ ਜਾ ਕੇ ਜਾਰਜਟ ਤੋਂ ਮਤਲਬ ਹੈ ਨਾ ਸਿੰਥੈਟਿਕ ਸਟੱਫ ਤਾਂ ਵੇਅਰ ਪਸੰਦ ਨਹੀਂ ਕਰਦੇ ਹੁਣ ਅੱਗੇ ਜਾ ਕੇ, ਤੇ ਐਵੇਂ ਦਾ ਹੀ ਸਟੱਫ ਜਿਹੜਾ ਵਧੀਆ ਲੱਗਦਾ ਫਿਰ। ਇਹ ਦੇਖੋ ਪ੍ਰਿੰਟਿੰਗ ਤੁਸੀਂ ਇਹਦੀ, ਜੇ ਤੁਸੀਂ ਸ਼ਰਟ ਨਾਲ ਦਾ ਪੈਚ ਦੁਪੱਟੇ 'ਚ ਪਵਾਉਂਗੇ ਨਾ ਤਾਂ ਬਹੁਤ ਸੋਹਣੇ ਬਣਨਗੇ ਇਹ ਸੂਟ। ਕਲਰ ਪ੍ਰਿੰਟ ਤੇ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਵੀ ਜਿਹੜਾ ਨਹੀਂ ਸੋਹਣਾ। ਪੂਰੇ ਸਰਦਾਰੀ ਲੁੱਕ ਦੇ ਸੂਟ ਨੇ ਜੀ। ਜਿਨ੍ਹਾਂ ਨੂੰ ਬ੍ਰਾਈਟ ਜੇ ਕਲਰ ਪਸੰਦ ਨਹੀਂ ਹੈ ਨਾ, ਉਹਨਾਂ ਲਈ ਨੇ ਇਹ ਸੂਟ। ਦੇਖੋ ਵੱਡੇ ਵੱਡੇ ਫਲਾਵਰ ਬਣੇ ਹੋਏ ਆ ਇਸ 'ਚ, ਪਰ ਇਹ ਨਹੀਂ ਹੈਗਾ ਵੀ ਓਵਰ ਜੇ ਲੱਗ ਰਹੇ ਨੇ, ਬਹੁਤ ਹੀ ਸੋਹਣਾ ਲੱਗ ਰਿਹਾ ਸੂਟ। ਅੱਗੇ ਆ ਗਈ ਜੀ ਫਰੋਜ਼ੀ ਬਾਟਮ, ਇਹਦੇ ਨਾਲ ਆ ਗਿਆ ਇਸ ਤਰ੍ਹਾਂ ਦਾ ਪ੍ਰਿੰਟ। ਇੱਕ ਇਹ ਵਾਲਾ ਆ ਗਿਆ ਜੀ, ਇਸ 'ਚ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹ ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਆ। ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਕੇ ਨੇ। ਦੁਪੱਟਾ ਵਗੈਰਾ ਰੈਡੀ ਕਰਾਉਣਾ ਤੁਸੀਂ ਇਹਦੇ ਨਾਲ, ਜੇ ਹਾਫ ਪਿਓਰ ਦਾ ਦੁਪੱਟਾ ਰੈਡੀ ਕਰਾਉਣਾ ਤਿੰਨ ਸੌ ਦੀ ਰੇਂਜ 'ਚ ਵੀ ਮਿਲ ਜੂ, ਸਾਢੇ ਤਿੰਨ ਸੌ ਦੀ 'ਚ ਵੀ ਮਿਲ ਜੂ, ਕਰਵਾ ਸਕਦੇ ਹੋ ਜੀ। ਦੇਖੋ ਤੁਸੀਂ, ਜੇ ਕੋਈ ਨਹੀਂ ਤੁਸੀਂ ਦੁਪੱਟੇ ਵਾਈਟ ਵੀ ਲੈਣਾ ਚਾਹੁੰਦੇ ਹੋ ਸੂਟਾਂ ਨਾਲ ਤਾਂ ਤੁਸੀਂ ਵਾਈਟ ਵੀ ਮੰਗਵਾ ਸਕਦੇ ਹੋ, ਜੇ ਖੁਦ ਮਤਲਬ ਡਾਈ ਕਰਵਾਉਣੇ ਹੋਣ। ਜੇ ਇਕੱਲੇ ਸੂਟ ਚਾਹੀਦੇ ਨੇ ਸੂਟ ਵੀ ਮਿਲ ਜਾਣਗੇ, ਵਿਦਆਊਟ ਸਟਿਚਿੰਗ ਵੀ ਮਿਲ ਜਾਣਗੇ। ਇਹ ਪ੍ਰਿੰਟ ਸਭ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ ਦੇਖੋ। ਤੇ ਲਾਸਟ ਵਨ ਇਹ ਦੇਖੋ, ਬਹੁਤ ਹੀ ਪਿਆਰਾ ਸੂਟ ਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੇ ਪ੍ਰਿੰਟ ਪਸੰਦ ਆਏ ਹੋਣਗੇ ਜੀ। ਓਕੇ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ।